ਵੀਰੇ, ਹੋਰ ਪਿੰਡ ਦੇ ਵਿੱਚ ਲੋਕਾਂ ਨੂੰ ਕੀ ਕੀ ਸਹੂਲਤ ਦਿੱਤੀ ਹੋਈ ਹੈ?
ਇਹ ਤੋਂ ਇਲਾਵਾ ਜੀ ਸਾਰਾ ਪਿੰਡ ਵਾਈਫਾਈ ਫ੍ਰੀ ਆ।
ਸਾਰੇ ਪਿੰਡ ਦੇ ਵਿੱਚ ਵਾਈਫਾਈ ਫ੍ਰੀ ਆ?
ਸਾਰਾ ਪਿੰਡ ਜੀ।
ਤਾਂ ਯਾਰ ਕਮਾਲ ਕੀਤੀ ਪਈ ਆ, ਕੋਈ ਵੀ ਬੰਦਾ ਪਿੰਡ ਦਾ ਕੋਈ ਵੀ ਮੈਂਬਰ ਆ ਵਾਈਫਾਈ ਚਲਾ ਸਕਦਾ।
ਹਾਂ, ਹਰ ਇੱਕ ਗਲੀ 'ਚ ਹਰ ਇੱਕ ਕਿਤੇ ਵਾਈਫਾਈ ਦੀ ਫੁੱਲ ਰੇਂਜ ਆਉਂਦੀ ਹੈ ਜੀ।
ਵਾਹ ਜੀ।
ਤੇ ਹਰ ਇੱਕ ਘਰ ਅੱਗੇ ਬੈਂਚ ਧਰੇ ਹੋਏ ਨੇ, ਤਕਰੀਬਨ ਹਰ ਇੱਕ ਘਰ ਵਾਂਗੂ ਨੇ ਇਹ।
ਓਕੇ, ਆ ਹਰੇਕ ਘਰ ਦੇ ਅੱਗੇ ਬਈ ਬੈਂਚ ਧਰੇ ਹੋਏ ਆ, ਤੁਸੀਂ ਆਹ ਹਿਸਾਬ ਲਾ ਲਓ। ਵਾਈਫਾਈ ਵਾਲਾ ਵੀ ਸਿਸਟਮ ਹਰੇਕ ਨੂੰ ਦਿੱਤਾ ਹੋਇਆ।
ਹਾਂਜੀ ਹਾਂ, ਤੇ LED ਲਾਈਟਾਂ ਆਪਣੀਆਂ ਇਹੋ ਜਿਹੇ ਸਿਸਟਮ ਨਾਲ ਲਾਈਆਂ ਹੋਈਆਂ ਨੇ। ਆ ਐ ਨਹੀਂ ਹੈਗਾ ਵੀ ਆਪਣੇ ਲਿਹਾਜ਼ੀਆਂ ਦੇ ਗੇਟਾਂ ਅੱਗੇ ਲਾਤੀਆਂ ਮਤਲਬ ਟੋਟਲ ਜਿਹੜੀ ਗਲੀ 'ਚ ਵੜੋਗੇ ਤੁਸੀਂ, ਐਨ ਕੀੜੀ ਵੀ ਦਿਸੂਗੀ, ਫੁੱਲ ਚਾਨਣ ਰਹਿੰਦਾ ਜੀ।
ਜੀ।
ਉਹ ਤੁਸੀਂ ਦੇਖ ਸਕਦੇ ਹੋ ਸੈਂਟਰ 'ਚ ਲਿਆ ਕੇ।
ਜੀ, ਉਹ ਸਾਹਮਣੇ ਦੇਖੋ। ਅੱਛਾ, ਉਹ LED ਲੱਗੀ ਹੋਈ ਹੈ।
ਹਾਂ, ਫਲੱਡ ਲਾਈਟਾਂ ਨੇ ਜੀ ਉਹ।
ਉਹ ਦੇਖੋ ਬਈ, ਜਮਾ ਸੈਂਟਰ ਦੇ ਵਿੱਚ ਲੱਗੀ ਹੈ।
ਸੈਂਟਰ ਜੀ, ਇੱਕ ਇੱਧਰ ਨੂੰ ਇੱਕ ਪਰਾਂ ਨੂੰ, ਅੱਗੇ ਫੇਰ ਆ ਗਈਆਂ।
ਵੀ ਰਾਤ ਨੂੰ ਇਹ ਕਹਿ ਸਕਦੇ ਵੀ ਕਿਸੇ ਗਲੀ 'ਚ ਹਨੇਰਾ ਨਹੀਂ ਹੁੰਦਾ?
ਜਮਾ ਹੀ ਨਹੀਂ ਜੀ, ਕਿਸੇ ਗਲੀ 'ਚ ਕੀ ਕੋਨੇ 'ਚ ਵੀ ਨਹੀਂ ਹੋਊਗਾ ਜੀ, ਇੰਨੇ ਕੁ 'ਚ ਵੀ। ਖੇਤਾਂ 'ਚ ਵੀ ਜਿਹੜੇ ਘਰ ਨੇ ਉੱਥੇ ਵੀ ਲਾਈਆਂ ਹੋਈਆਂ ਨੇ ਜੀ।
ਖੇਤਾਂ ਦੇ ਵਿੱਚ ਵੀ ਲਾਈਆਂ?
ਹਾਂਜੀ ਹਾਂ, ਜਿਹੜੇ ਘਰ ਨੇ ਖੇਤਾਂ 'ਚ ਉਹਨਾਂ ਨੂੰ ਵੀ ਲਾਈਆਂ ਹੋਈਆਂ।
ਆ ਤਾਂ ਵੀਰੇ ਕਮਾਲ ਕੀਤੀ ਪਈ ਆ ਯਾਰ। ਤੁਸੀਂ ਕਦੇ ਲੰਘਦੇ ਕਰਦੇ, ਤੁਸੀਂ ਜੋ ਮਲੇਰਕੋਟਲੇ ਤੋਂ ਨਾਭੇ ਸਾਈਡ ਨੂੰ ਜਾਂਦੇ ਆ ਨਾ, ਮਲੇਰਕੋਟਲੇ ਤੋਂ 5-6 ਕਿਲੋਮੀਟਰ ਹੋਊਗਾ ਨਾ ਵੀਰੇ?
ਹਾਂ, 10 ਕੁ ਕਿਲੋਮੀਟਰ ਆ ਜੀ।
ਮਲੇਰਕੋਟਲੇ ਤੋਂ 10 ਕਿਲੋਮੀਟਰ ਤੁਸੀਂ ਆਓਗੇ, ਤੁਹਾਡੀ ਪਹਿਲਾਂ ਹੀ ਨਿਗਾਹ ਪੈ ਜਾਣੀ ਯਾਰ, ਦੱਸਣ ਦੀ ਜਾਂ ਪੁੱਛਣ ਦੀ ਕਿਸੇ ਤੋਂ ਲੋੜ ਨਹੀਂ। ਜਦੋਂ ਆ ਤੁਹਾਡੀ ਇੱਥੇ ਪੰਚਾਇਤ ਘਰ ਤੇ ਪੰਜਾਬ ਲਿਖਿਆ ਆਊ ਤੇ ਨੀਚੇ ਪਿੰਡ ਦਾ ਨਾਂ, ਜਦੋਂ ਤੁਹਾਡੀ ਨਿਗਾਹ ਪੈ ਗਈ ਤਾਂ ਤੁਹਾਨੂੰ ਪਤਾ ਲੱਗ ਜੂ ਵੀ ਇਸ ਟਾਈਮ ਪਿੰਡ ਤੋਲੇਵਾਲ ਦੇ ਵਿੱਚ ਆ। ਤੇ ਤੁਸੀਂ ਆ ਕੇ ਪਿੰਡ ਦੇਖ ਵੀ ਸਕਦੇ ਹੋ। ਵੀਰੇ ਉਹਨਾਂ ਨੇ ਬਹੁਤ ਘੈਂਟ ਗੱਲਬਾਤ ਕੀਤੀ ਹੈ।